25 ਨਵੰਬਰ ਨੂੰ ਅਯੋਧਿਆ ਦੇ ਸ਼੍ਰੀ ਰਾਮ ਮੰਦਿਰ ਵਿੱਚ ਝੰਡਾ ਲਹਿਰਾਉਣ ਦੀ ਰਸਮ ਆਯੋਜਿਤ ਕੀਤੀ ਜਾ ਰਹੀ ਹੈ। ਇਸੇ ਖੁਸ਼ੀ ਵਿੱਚ 23 ਨਵੰਬਰ ਸਵੇਰੇ 11 ਵਜੇ ਸ਼੍ਰੀ ਦੁਰਗਿਆਣਾ ਮੰਦਿਰ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ, ਜਿਸ ਵਿੱਚ ਸੰਸਕ੍ਰਿਤਿਕ ਕਾਲਜ ਦੇ ਪ੍ਰਿੰਸੀਪਲ ਡਾਕਟਰ ਪੁਸ਼ਪਰਾਜ ਜੀ ਅਤੇ ਮੰਦਿਰ ਦੇ ਪੁਜਾਰੀਆਂ ਵੱਲੋਂ ਹਵਨ ਯੱਗ ਕੀਤਾ ਗਿਆ ਅਤੇ ਪ੍ਰਸ਼ਾਦ ਵੀ ਵੰਡਿਆ ਗਿਆ। ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਨੇ ਕਿਹਾ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਇਸ ਸਮਾਗਮ ਵਿੱਚ ਉਤਸ਼ਾਹ ਨਾਲ ਹਿੱਸਾ ਲੈਣਾ ਚਾਹੀਦਾ ਹੈ। ਇਸ ਮੌਕੇ ਦੁਰਗਿਆਣਾ ਕਮੇਟੀ ਦੇ ਜਨਰਲ ਸਕੱਤਰ ਅਰੁਣ ਖੰਨਾ, ਦੁਰਗਿਆਣਾ ਕਮੇਟੀ ਦੇ ਸਰਪ੍ਰਸਤ ਡਾਕਟਰ ਰਾਕੇਸ਼ ਸ਼ਰਮਾ, ਵਿੱਤ ਮੰਤਰੀ ਵਿਮਲ ਅਰੋੜਾ, ਮੈਨੇਜਰ ਅਨਿਲ ਸ਼ਰਮਾ, ਰਾਜੇਸ਼ ਕੁਮਾਰ ਬੰਟੂ, ਰੋਮੀ ਚੋਪੜਾ, ਨਰੇਸ਼ ਸ਼ਰਮਾ, ਮਾਲਾ ਚਾਵਲਾ, ਪ੍ਰਦੀਪ ਸ਼ਰਮਾ, ਸੁਸ਼ਾਂਤ ਭਾਟੀਆ ਅਤੇ ਪਵਨ ਕੁੰਦਰਾ ਮੌਜੂਦ ਸਨ।
भारत के गौरव भगवान श्री रामचंद्र जी का जो मंदिर अयोध्या जी में बना, बाबरी कलंक को हटाकर 3.5 लाख कुर्बानियां देकर जो मंदिर बना, उसके लिए आज हमारे दुर्गियाना मंदिर में अयोध्या जी के उस ध्वजारोहण कार्यक्रम के उपलक्ष्य में हम लोगों ने यहाँ यज्ञ आदि का आयोजन किया है। अमृतसर शहर को भी सारे को हमने रात की शयन आरती के समय प्रार्थना की थी, घरों में भी ऐसे उत्सव मनाएं, राम जी को याद रखें और विश्व शांति के लिए प्रार्थना केवल हिंदू करता है। हम विश्व का कल्याण हो कहते हैं, हम सबका भला हो, सब सुखी हो, सर्वे भवन्तु सुखिनः, ये केवल हिंदू कहता है। और आज ये हिंदू ही कह रहे हैं कि पूरे विश्व में शांति हो, सब युद्ध आदि बंद हो जाए, विश्व में भी युद्ध बंद हो जाए, जो घरों में युद्ध चलते हैं, जो सामाजिक धार्मिक संस्थाओं में स्वार्थ के युद्ध चलते हैं, वह भी बंद हो जाए और राम नाम लेते हुए हम अपने देश में राम राज्य की स्थापना करें। राम राज्य के लिए योग्य नागरिक भी बने। जो अपने देश को छोड़ छोड़ कर विदेशों को भाग रहे हैं, वो वापस भारत भूमि में आए, क्योंकि भगवान राम जी ने कहा था, यद्यपि स्वर्णमयी लंका लक्ष्मण न मे रोचते। क्यों नहीं रोचते, क्यों अच्छी नहीं लगती? जननी जन्मभूमिश्च स्वर्गादपि गरीयसी। माँ मातृभूमि स्वर्ग से ज़्यादा श्रेष्ठ है।
ਅੱਜ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਵਧਾਈ ਦੇ ਨਾਲ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ 1992 ਤੋਂ ਭੈਣ ਜੀ ਦੇ, ਚਲੋ ਉਦੋਂ ਉੱਥੇ ਸੀ, ਸਾਡੇ ਇੱਥੇ ਇੱਕ ਦੋ ਹੋਰ ਸਾਥੀ ਸੀ, ਪਰ ਇਹੀ ਉਹ ਆਪਣੀ ਅੱਖਾਂ ਨਾਲ ਸਾਰਾ ਸੰਘਰਸ਼ ਮੈਨੂੰ ਯਾਦ ਆ। ਉਹ ਦਿਨਾਂ ਦੇ ਵਿੱਚ ਕੁਝ ਲੋਕ ਯੋਧਿਆ ਗਏ, ਜਿੱਥੇ ਜਿੱਥੇ ਵੀ ਗਏ ਸਨਾਤਨੀ ਸਾਡੇ ਸ਼ਹਿਰ 'ਚ, ਸਾਡਾ ਥਾਣਾ ਡੀ ਡਿਵੀਜ਼ਨ ਬਣ ਰਿਹਾ ਸੀ, ਇਮਾਰਤ ਸੀ ਭਾਈ ਦੇ ਕਟਰੇ ਚੌਂਕ 'ਚ, ਤੇ ਉਦੋਂ ਮੈਨੂੰ ਯਾਦ ਆ ਕਿ ਲੋਕਾਂ ਨੇ ਫੜਨ ਜਿਨ੍ਹਾਂ ਨੂੰ ਜਾਂਦੇ ਸੀ ਨਾ, ਇੱਕ ਨੂੰ ਤਾਂ ਦੋ ਜਣੇ ਆਪ ਆ ਜਾਂਦੇ ਸੀ, ਸਾਨੂੰ ਵੀ ਫੜੇ। ਲੋਕਾਂ 'ਚ ਇੰਨਾ ਉਤਸ਼ਾਹ ਸੀ। ਮੇਰਾ ਕਹਿਣ ਦਾ ਮਤਲਬ ਇਹ ਹੈ, ਸਾਰੇ ਸਫ਼ਰ ਦੇ ਵਿੱਚ ਲੋਕਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ, ਸਭ ਕੁਝ ਦਿੱਤਾ। ਲੋਕਾਂ ਨੇ ਮਜ਼ਾਕ ਵੀ ਬੜੇ ਕੀਤੇ ਵਿਧਰਮੀਆਂ ਨੇ ਕਿ ਮੰਦਰ ਕਬ ਬਣਾਓਗੇ ਡੇਟ, ਪਰ ਉਹ ਪ੍ਰਭੂ ਰਾਮ ਜੀ ਦੀ ਕਿਰਪਾ ਨਾਲ, ਕਹਿੰਦੇ ਨਾ ਜਦੋਂ ਵਕਤ ਆਣਾ, ਮੰਦਰ ਦੀ ਡੇਟ ਵੀ ਨਿਕਲ ਗਈ, ਬਣ ਵੀ ਗਿਆ ਸੰਪੂਰਨ। ਜਿਹੜਾ ਲਾਸਟ ਧਵਜ ਰੋਹਣ ਹੈ, ਉਹ ਵੀ ਹੋ ਰਿਹਾ। ਉਹਦੇ ਸਬੰਧ 'ਚ ਅੱਜ ਸਾਡੀ ਦੁਰਗਿਆਣਾ ਕਮੇਟੀ ਨੇ, ਪ੍ਰਧਾਨ ਜੀ ਨੇ ਪਰਸੋਂ ਇੱਕ ਫੈਸਲਾ ਲਿੱਤਾ ਕਿ ਜਿਹੜੇ ਲੋਕ ਨਹੀਂ ਜਾ ਸਕਦੇ, ਆਪਾਂ ਇੱਥੇ ਉਹਦੇ ਸਬੰਧ 'ਚ ਅੱਜ ਇੱਥੇ ਇੱਕ ਬਹੁਤ ਵੱਡਾ ਹਵਨ ਕੀਤਾ ਗਿਆ, ਜਿਹਦੇ 'ਚ ਸਾਰੇ ਸ਼ਹਿਰ ਦੇ ਲੋਕ, ਸਾਡੇ ਸਾਥੀ ਸਨਾਤਨੀ ਸ਼ਾਮਲ ਹੋਏ ਆ। ਮੇਰੀ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ।